ਪਹੁੰਚੇ ਨੇ ਗਾਇਕ ਸੁਖਵਿੰਦਰ ਪੰਛੀ ਜੀ, welcome, ਜੀ ਆਇਆਂ ਨੂੰ। ਓਮ ਪ੍ਰਕਾਸ਼ ਕਮਲ ਜੀ, ਯੂ ਐਸ ਏ, ਗੁਰਮੁਖ ਲੋਹਾਰ।
ਬਹੁਤ ਬਹੁਤ ਧੰਨਵਾਦ ਸਾਡੇ ਸਤਿਕਾਰਯੋਗ ਧਰਮ ਕਮਿਆਣਾ ਜੀ। ਚੱਲਦੇ ਪ੍ਰੋਗਰਾਮ ਦੇ ਵਿੱਚ ਸਨੇਹ ਇੰਦਰ ਮਿੱਲੂ ਜੀ, ਪੱਤਰਕਾਰ ਸਾਹਿਬ, ਰਵਿੰਦਰ ਸਿੰਘ ਰਵੀ ਜੀ, ਪੰਜਾਬੀ ਸ਼ਹਿਰ ਤੇ ਫੋਟੋਗ੍ਰਾਫਰ ਸਾਹਿਬ ਪਹੁੰਚੇ ਨੇ, ਅਵਿਨਾਸ਼ ਜੱਜ ਜੀ ਤੇ ਟਿੱਕੇਵਾਲਾ ਜੀ ਦੇ ਫਰਜ਼ੰਦ।
ਸਾਡੇ ਕਿਹਨਾਂ ਕਿਹਨਾਂ ਦੇ ਨਾਂ ਨੇ, ਸਾਡੇ ਜਗਤਾਰ ਬਾਈ ਤੋਂ ਸ਼ੁਰੂ ਹੋਈ ਹੈ, ਸਾਡੇ ਤਲਵੰਡੀ ਸਾਹਿਬ, ਸਾਡੇ ਉਹ ਯੂ ਐਸ ਏ ਤੋਂ ਜਿੰਨੇ ਮੇਰੇ ਵੀਰ ਆਏ ਆ, ਟਿੱਕਾ ਸਾਹਿਬ, ਸੰਧੂ ਸਾਹਿਬ, ਗੋੜਾ ਜੌਰੀਆ ਸਾਹਿਬ, ਸਾਡੀ ਸੁੱਖੀ ਭੈਣ ਬਰਾੜ ਜੀ।
ਨੂੰ ਨਹੀਂ ਮਿਲਦੀ ਤੇ ਬਾਕੀਆਂ ਦੇ ਜਿਹੜੇ ਤੇ ਸਾਡੇ ਵਰਗੇ ਦੇ ਪੰਜ ਦਸ ਗੀਤ ਨੇ, ਉਹਨਾਂ ਨੂੰ ਤਾਂ ਮਿਲਣੀ ਕੀ ਹੈ? ਇਹਦੇ ਆਪਾਂ ਸਾਰੇ ਜਵਾਬ ਲਵਾਂਗੇ ਉਹਨਾਂ ਤੋਂ ਇੱਥੇ ਸਟੇਜ ਤੇ ਬੁਲਾ ਕੇ।
ਅ, ਬੇਨਤੀ ਕਰਾਂਗੇ, ਆਪਣੇ ਦਿਮਾਗਾਂ ਦੇ ਵਿੱਚ ਆਈਪੀਆਰਐਸ ਨੂੰ ਲੈ ਕੇ, ਰਾਇਲਟੀ ਨੂੰ ਲੈ ਕੇ ਸਵਾਲ ਨੇ, ਉਹ ਸਵਾਲ ਨੋਟ ਕਰ ਲਿਓ ਆਪਦੇ ਕੋਲੇ। ਫਿਰ ਅਸੀਂ ਇੱਕ ਜਗ੍ਹਾ ਬਣਾਵਾਂਗੇ, ਉੱਥੇ ਤੁਸੀਂ ਸਾਰੇ ਸਵਾਲ ਸਾਨੂੰ ਦੇਣੇ ਨੇ। ਫਿਰ ਅਸੀਂ ਇਕੱਲੇ ਇਕੱਲਾ ਜਵਾਬ ਟਾਈਮ ਪਾ ਕੇ, ਜਿਵੇਂ ਉੱਥੇ ਮੈਂ ਕਿਹਾ ਸੀ ਬਠਿੰਡੇ ਕਿ ਅਸੀਂ ਇੱਕ ਪੋਰਟਲ ਬਣਾਵਾਂਗੇ, ਉੱਥੇ ਤੁਸੀਂ ਆਪਦੇ ਗਾਣਿਆਂ ਦੀ ਲਿਸਟ ਮੈਟਾ ਡਾਟਾ ਚੜਾਉਣੀ ਹੈ। ਉਹ ਸਾਰੀਆਂ ਗੱਲਾਂ ਬਾਤਾਂ ਇਹਨਾਂ ਦੇ ਉਹਦੇ ਜਵਾਬ ਲਵਾਂਗੇ, ਨੋਟ।
ਸਤਿ ਸ਼੍ਰੀ ਅਕਾਲ सबको। Thank you Bhatti ji and आपकी टीम का, जिन्होंने I P R S को यहाँ पर आज बुलाया और इतने सारे राइटर्स, कंपोजर्स, लेबल्स के लिए एक इन्फॉर्मेशन देने का बहुत अच्छा ज़रिया है ये। आज सब इकट्ठे हुए हैं यहाँ पर तो बहुत अच्छा लग रहा है और बहुत ज़रूरी है आप लोगों को जानना कि I P R S क्यों ज़रूरी है। ये आप आपने अपने गाने लिखे हैं, आपको उसकी रॉयल्टीज़ मिलेंगी, आपका क्रेडिट है, आपको आपका वो क्रेडिट मिलेगा। जब आप अपना गाना रिलीज करते हो किसी प्लेटफॉर्म पे, यूट्यूब हो गया, स्पॉटिफाई हो गया, ये सारे प्लेटफॉर्म्स हैं।
ਵਿੱਚ ਬਾਕੀ ਅੰਬੀਆਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ, ਨੀ ਤੂੰ ਸਾਂਭ ਗਲ ਵਿੱਚ ਰੱਖੀਆਂ। ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਪ, ਅਸੀਂ ਸਿਦਕਾਂ ਨਾਲ ਨਿਭਾਈਆਂ।
ਕੂੰਜਾਂ ਵਾਂਗ ਪਰੌਣੀਆਂ ਧੀਆਂ, ਤੇਰੇ ਵਿਹੜੇ ਦੋ ਦਿਨ ਆਈਆਂ। ਮੈਂ ਚਾਦਰ ਕੱਢਦੀ ਨੀ ਗਿਣ ਤੋਹਫੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜ੍ਹਾ ਡਾਵਾਂ। ਚਿੜੀਆਂ ਦੀ ਚੀਂ ਚੀਂ ਨੀ ਤੋਤਿਆਂ ਦੀ ਟੁਕਣੀ, ਚਿੜੀਆਂ ਦੀ ਚੀਂ ਚੀਂ ਨੀ ਤੋਤਿਆਂ ਦੀ ਟੁਕਣੀ। ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਮੇਰਾ ਧਰਮੀ ਬਾਬਲ ਨੀ ਦੇਸਾਂ ਦਾ ਰਾਜਾ, ਮੈਂ ਆਖੇ ਬਾਬਲ ਨੂੰ ਰੇਲ ਨਾ ਰੁਕਵਾਵਾਂ।
ਜਨਮਾਂ ਤੱਕ ਅਸੀਂ ਨਹੀਂ ਦੇ ਸਕਦੇ। ਉਹ ਆਵਾਜ਼ ਜਿਹੜੀ ਸਾਡੀਆਂ ਪੀੜ੍ਹੀ ਦਰ ਪੀੜ੍ਹੀ ਚੱਲਦੀ ਆ ਰਹੀ, ਸਾਡੇ ਨਾਲ ਚੱਲਦੀ ਹੈ, ਚੱਲਦੀ ਰਹਿਣੀ ਹੈ ਜਦੋਂ ਤੱਕ ਜਹਾਨ ਰਹੂਗਾ, ਦੁਨੀਆ ਰਹੂਗੀ, ਉਹ ਆਵਾਜ਼ ਸਦਾ ਗੂੰਜਦੀ ਰਹਿਣਗੀ। ਸਾਡੇ ਵਿਚਕਾਰ ਪਹੁੰਚੇ ਨੇ ਜੀ ਤੁਹਾਡੇ ਸਾਰਿਆਂ ਦੇ ਬਹੁਤ ਹੀ ਮਨਪਸੰਦ, ਜਿਨ੍ਹਾਂ ਦੇ ਤੁਸੀਂ ਸੈਂਕੜੇ ਗਾਣੇ ਸੁਪਰ ਡੁਪਰ ਹਿੱਟ ਸੁਣੇ, ਅੱਜ ਵੀ ਡੀਜੇ 'ਚ ਜਿਨ੍ਹਾਂ ਦੇ ਗਾਣੇ ਤੇ ਤੁਸੀਂ ਨੱਚਦੇ ਹੋ, ਜਨਾਬ ਦਵਿੰਦਰ ਖੰਨੇਵਾਲਾ ਜੀ। ਖੰਨੇਵਾਲਾ ਜੀ, welcome, ਜੀ ਆਇਆਂ ਨੂੰ। ਮੈਂ।
ਗੀਤਾਂ ਵਿੱਚੋਂ ਕੱਢਦੇ ਨੇ ਲੋਕੀ ਵਾਰੀਆ, ਜੇ ਨੁਕਸ ਨਾ ਕੱਢੇ ਦੇਖ ਲਈ ਫਿਰ। ਗੀਤਾਂ ਵਿੱਚੋਂ ਕੱਢਦੇ ਨੇ ਲੋਕੀ ਨੁਕਸ ਬੜੇ, ਗੀਤਾਂ ਵਿੱਚੋਂ ਕੱਢਦੇ ਨੇ ਲੋਕੀ ਨੁਕਸ ਬੜੇ, ਗੀਤਾਂ ਵਿੱਚੋਂ ਕੱਢਦੇ ਨੇ ਕਈ ਨੁਕਸ ਬੜੇ। ਅੱਜ ਕੱਲ੍ਹ ਲੋਕੀ ਹੋ ਗਏ ਨੇ ਸੱਜਣਾ।
ਜ਼ਮੀਨਾਂ ਬਣ ਬੈਠੇ ਸਰਦਾਰ, ਪਾਈਆਂ ਕੋਠੀਆਂ ਤੇ ਹੇਠਾਂ ਰੱਖੀ ਨੌ ਨੌ ਲੱਖੀ ਕਾਰ। ਲੋਕ ਵੇਚ ਕੇ ਜ਼ਮੀਨਾਂ ਬਣ ਬੈਠੇ ਸਰਦਾਰ, ਪਾਈਆਂ ਕੋਠੀਆਂ ਤੇ ਹੇਠਾਂ ਰੱਖੀ ਨੌ ਨੌ ਲੱਖੀ ਕਾਰ।
ਕੱਲ ਪੰਜਾਬੀ ਮਾਂ ਬੋਲੀ ਦਾ ਦਿਨ ਸੀ ਬਾਜੀ। ਮੈਂ ਸਾਡੇ ਤਲਵੰਡੀ ਸਾਹਿਬ ਬੈਠੇ ਆ ਅਮਰੀਕ ਸਿੰਘ ਜੀ, ਉਹਨਾਂ ਦਾ ਗੀਤ ਸੀ ਕਿ ਸੋਹਣਾ ਪੰਜਾਬੀ ਆ, ਪੰਜਾਬੀ ਨੂੰ ਬਣਾਈ। ਅਜੇ ਟਾਈਮ ਥੋੜਾ ਬਾਜੀ, ਬਾਤ ਕਰ ਬਾਤ ਕਰ ਦੇਗਾ, ਤੁਹਾਡੇ ਹਾਜ਼ਰੀ ਲੱਗ ਗਈ ਆ। ਬਹੁਤ ਮਿਹਰਬਾਨੀ, thank you thank you. ਭਰਾਵਾਂ ਵਾਲਾ ਰਿਸ਼ਤਾ ਹੁੰਦਾ। ਇੱਕ ਵਾਰੀ ਤਾੜੀ ਮਾਰੋ ਜ਼ੋਰ ਦੀ ਇੱਕ ਵਾਰੀ। ਜਿਹੜਾ ਗੀਤ ਕਰਦੇ ਸੰਧੂ ਸਾਹਿਬ ਦਾ ਛੋਟੇ ਭਰਾ ਵਾਂਗੂ ਕਹਿੰਦਾ ਸੀ ਬੰਦ ਰੱਖੀ ਹੈ ਸੀਨਾ ਬਾਜੀ, ਗੀਤਕਾਰਾਂ ਦਾ ਭਰਾਵਾਂ ਵਾਲਾ ਰਿਸ਼ਤਾ। ਸਰਦਾਰ ਬਾਬੂ ਸਿੰਘ ਮਾਨ ਜੀ ਸਦੀਕ ਸਾਹਿਬ ਦੇ ਨਾਲ ਬਹੁਤ ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ, ਸ਼ੁਕਰੀਆ ਬਾਈ, ਸ਼ੁਕਰੀਆ ਬਾਜੀ। ਫਿਰੋਜ਼ਪੁਰ ਤੋਂ ਬਹੁਤ ਸਾਰਾ ਮਾਣ ਡੀਸੀ ਸਾਹਿਬ, ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
ਪਰ ਕਈਆਂ ਨੇ ਕਲੋਨੀਆਂ ਦੇ ਰਹੇ ਨਹੀਂ ਉਹ ਖੇਤ, ਕਿਤੇ ਨਜ਼ਰ ਨਹੀਂ ਆਉਂਦੀ ਪੂਰੇ ਟਿੱਬਿਆਂ ਦੀ ਰੇਤ। ਉਹ ਵੱਡੇ ਵੱਡੇ ਖੇਤਾਂ ਦੇ ਪਲਾਟ ਕੱਟ ਦਿੱਤੇ, ਵੱਡੇ ਵੱਡੇ ਖੇਤਾਂ ਦੇ ਪਲਾਟ ਕੱਟ ਦਿੱਤੇ, ਵੱਡ ਰੁੱਖਾਂ ਨੂੰ ਪਰਿੰਦਿਆਂ ਦੇ ਘਰ ਢਾਹ ਗਿਆ। ਚਾਲੀ ਪਿੰਡਾਂ ਦੀ ਜ਼ਮੀਨ, ਚਾਲੀ ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ। ਚਾਲੀ ਪਿੰਡਾਂ ਦੀ ਜ਼ਮੀਨ, ਚਾਲੀ ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ। ਚਾਲੀ ਪਿੰਡਾਂ ਦੀ ਜ਼ਮੀਨ।
ਮੈਂ Thakar Singh Phallar, H M D singer ਅਤੇ ਗੀਤਕਾਰ, ਡਾਬਾ ਲੁਧਿਆਣਾ। ਅੱਜ ਜੋ ਗੀਤਕਾਰ ਪਰਿਵਾਰ ਇਕੱਠਾ ਹੋ ਕੇ ਪੰਜਾਬੀ ਭਵਨ ਵਿਖੇ ਮੇਲਾ ਕਰਵਾਇਆ ਹੈ, ਉਸ ਦੇ ਵਿੱਚ ਆਪਣੇ ਆਪਣੇ ਹਰ ਕਲਾਕਾਰ ਨੇ ਆਪਣੇ ਆਪਣੇ ਸਵਾਲ, ਆਪਣੇ ਆਪਣੇ ਰੰਗ, ਆਪਣੇ ਗੀਤਕਾਰੀ ਦੇ ਲਫ਼ਜ਼ ਉਹਨਾਂ ਨੇ ਸੁਣਾਉਣ ਦੀ ਕੋਸ਼ਿਸ਼ ਕੀਤੀ ਹੈ। ਗੱਲ ਰਾਇਲਟੀ ਦੀ ਚੱਲ ਰਹੀ ਹੈ। ਕਈ ਵਿਚਾਰੇ ਕਲਾਕਾਰਾਂ ਨੂੰ ਮਿਲੀ ਹੈ, ਕਈਆਂ ਨੂੰ ਨਹੀਂ ਮਿਲੀ। ਉਪਰਾਲਾ ਕਰ ਰਹੇ ਹੈ ਕਲਾਕਾਰ ਰਲ ਕੇ। ਸਰਕਾਰਾਂ ਨੂੰ ਵੀ ਬੇਨਤੀ ਹੈ ਕਿ ਸਰਕਾਰਾਂ ਵੀ ਸਾਥ ਦੇਣ। ਬਾਕੀ ਰਹਿ ਗਈ ਲਫ਼ਜ਼ਾਂ ਦੀ, ਲਫ਼ਜ਼ ਭੰਡਾਰ। ਲਫ਼ਜ਼ ਭੰਡਾਰ ਜਿਸ ਤਰ੍ਹਾਂ ਕਿ ਇੱਕ ਦਿਲ ਹੈ, ਮੇਰੇ ਇੱਕ ਦਿਲ ਨੂੰ ਲਿਖਿਆ ਹੋਇਆ, ਮੈਂ ਇਕਾਹਠ ਦਿਲ ਇਕੱਠੇ ਕੀਤੇ ਨੇ। ਦਿਲ ਚੰਦਰਾ ਦਿਲਾਂ ਨੂੰ ਤੜਪਾਵੇ, ਦਿਲ ਘੁੱਟ ਕੇ ਦਿਲਾਂ ਨੂੰ ਗਲ ਲਾਵੇ।
ਟੁੱਟੇ ਦਿਲਾਂ ਤੋਂ ਬੜਾ ਪਛਤਾਵੇ, ਦਿਲਾਂ ਦੀਆਂ ਦਿਲ ਜਾਣਦਾ, ਦਿਲ ਟੁੱਟਿਆ ਰਾਸ ਨਾ ਆਵੇ। ਗੱਲ ਦਿਲ ਦੀ ਨਹੀਂ ਦਿਲਾਂ ਤੋਂ ਲੁਕਾਈ ਦੀ, ਝੂਠੀ ਫੱਲੜਾ ਦਿਲਾਂ ਦੀ ਸਹੁੰ ਨਹੀਂ ਖਾਈ ਦੀ। ਦਿਲ ਟੁੱਟ ਜਾਵੇ ਫਿਰ ਲੋੜ ਨਹੀਂ ਦਵਾਈ ਦੀ, ਮੌਤ ਮਾਰਦੀ ਐ ਦਿਲਾਂ ਨੂੰ ਗਲਾਵੇ, ਦਿਲਾਂ ਦੀਆਂ ਦਿਲ ਜਾਣਦਾ, ਦਿਲ ਟੁੱਟਿਆ ਰਾਸ ਨਾ ਆਵੇ।
ਇਸ ਤਰ੍ਹਾਂ ਮੇਲ
ਇਸ ਇਸੇ ਤਰ੍ਹਾਂ ਹੀ ਇਕਾਹਠ ਅੱਖਾਂ ਨੇ, ਅੱਖਾਂ ਸਾਹਮਣੇ ਅੱਖਾਂ ਨੇ ਡੰਗ ਮਾਰੇ, ਨੀ ਅੱਖਾਂ ਦੇ ਨਜ਼ਾਰੇ, ਤੂੰ ਅੱਖਾਂ ਪਾ ਕੇ ਵੇਖ ਅੱਖ ਨੂੰ ਨੀ ਪੱਟੇ ਅੱਖੀਆਂ ਨੇ ਲੜਕਾ।
ਇੱਦਾਂ ਦੇ ਮੇਲੇ ਹੋਣੇ ਚਾਹੀਦੇ ਨੇ ਜੀ, ਜਿੱਦ ਅੱਜ ਕਰਾਇਆ ਗੀਤ ਮੇਲਾ, ਇੱਦਾਂ ਦੇ ਮੇਲੇ ਹੋਣੇ ਚਾਹੀਦੇ ਨੇ ਜਿਸ ਤਰ੍ਹਾਂ ਅੱਜ ਕਰਵਾਇਆ ਵਾ।
ਹਾਂਜੀ, ਦੇਖੋ ਜੀ, ਗੀਤਕਾਰਾਂ ਦਾ ਬਹੁਤ ਵਧੀਆ, ਜਿਹੜੇ ਇਹ ਕਮੇਟੀ ਹੈ, ਜਿੰਨੇ ਗੀਤਕਾਰ ਰਲ ਕੇ ਸਾਰਿਆਂ ਨੇ ਮੇਲਾ ਕਰਵਾਇਆ, ਹਰ ਬੰਦੇ ਨੇ ਜਿੰਨਾ ਕੁ ਯੋਗਦਾਨ ਪਾਇਆ, ਮੈਂ ਸਾਰਿਆਂ ਦੀ ਸ਼ਲਾਘਾ ਕਰਦਾ ਔਰ ਸਾਰਿਆਂ ਨੂੰ ਧੰਨਵਾਦ ਦਾ ਪਾਤਰ ਸਮਝਦਾ ਕਿ ਜਿਨ੍ਹਾਂ ਨੇ ਇਹ ਸਾਰੇ ਪਰਿਵਾਰ ਨੂੰ, ਗੀਤਕਾਰਾਂ ਨੂੰ, ਫਿਲਾਸਫਰਾਂ ਨੂੰ, ਸਾਡੇ ਸਾਜ਼ਿੰਦਿਆਂ ਨੂੰ, ਮਾਸਟਰਾਂ ਨੂੰ, ਹੋਰ ਜਿੰਨੇ ਵੀ ਸਾਡੇ ਸੰਗੀਤ ਦੇ ਨਾਲ ਜੁੜੇ ਹੋਏ ਨੇ, ਜਿੰਨੀਆਂ ਵੀ ਹਸਤੀਆਂ, ਸਾਰਿਆਂ ਦਾ ਇੱਥੇ ਮਾਣ ਸਤਿਕਾਰ ਕੀਤਾ ਗਿਆ। ਸਾਰੀਆਂ ਹਸਤੀਆਂ ਨੂੰ ਨਾਲ ਲੈ ਕੇ ਕਲਾ ਇਹ ਅੱਜ ਪ੍ਰੋਗਰਾਮ ਪੰਜਾਬੀ ਲੁਧਿਆਣਾ ਬਹੁਤ ਵਧੀਆ ਹੋਇਆ। ਮੈਂ ਸਾਰੇ ਹੋਏ ਕਲਾਕਾਰਾਂ ਦਾ, ਵੀਰਾਂ, ਬਜ਼ੁਰਗਾਂ, ਭੈਣਾਂ, ਭਰਾਵਾਂ ਦਾ, ਸਾਰਿਆਂ ਦਾ ਧੰਨਵਾਦੀ ਹਾਂ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮੈਂ ਅਮਰਜੀਤ ਸ਼ੇਰਪੁਰੀ ਜੀ। ਅੱਜ ਲੁਧਿਆਣੇ ਪੰਜਾਬੀ ਭਵਨ ਦੇ ਵਿੱਚ ਪੰਜਾਬੀ ਸਾਹਿਤ ਅਕੈਡਮੀ ਦੇ ਸਹਿਯੋਗ ਦੇ ਨਾਲ ਮੇਲਾ ਗੀਤਕਾਰਾਂ ਦਾ ਕਰਵਾਇਆ ਜਾ ਰਿਹਾ। ਅੱਜ ਪੰਜਾਬ ਦੇ ਨਹੀਂ ਬਲਕਿ ਦੁਨੀਆ ਭਰ ਦੇ ਜਿਹੜੇ ਲੇਖਕ ਵੀਰ ਨੇ, ਗੀਤਕਾਰ ਵੀਰ ਨੇ, ਇਸ ਮੇਲੇ ਦੇ ਵਿੱਚ ਉਹਨਾਂ ਸਾਰਿਆਂ ਨੇ ਸ਼ਮੂਲੀਅਤ ਕੀਤੀ ਆ। ਤੇ ਅੱਜ ਉਹਨਾਂ ਗੀਤਕਾਰਾਂ ਨੂੰ ਜਿਨ੍ਹਾਂ ਨੇ ਅੱਜ ਤੱਕ ਮਤਲਬ ਲੋਕਾਂ ਦੇ ਸਾਹਮਣੇ ਨਹੀਂ ਆ ਸਕੇ ਸੀ, ਅੱਜ ਇਸ ਮੇਲੇ ਨੇ ਉਹ ਸਾਰਿਆਂ ਨੂੰ ਅੱਜ ਪੰਜਾਬ ਦੇ ਸਰੋਤਿਆਂ ਦੇ ਸਾਹਮਣੇ ਕਰ ਦਿੱਤਾ। ਤੇ ਇਸ ਮੇਲੇ ਨੂੰ ਜਿਸ ਤਰ੍ਹਾਂ ਭੱਟੀ ਭੜੀ ਵਾਲਾ ਜੀ ਤੇ ਜਰਨੈਲ ਘੁਮਾਣ ਜੀ, ਡਾਕਟਰ ਸਾਡੇ ਗੁਰਭਜਨ ਗਿੱਲ ਜੀ, ਪਾਲੀ ਦੇਤਵਾਲੀਆ ਜੀ ਜਿਹੜੇ ਸ਼੍ਰੋਮਣੀ ਗਾਇਕ ਨੇ, ਤੇ ਜਸਵੰਤ ਸੰਦੀਲਾ ਜੀ, ਇਹਨਾਂ ਸਾਰਿਆਂ ਨੇ ਰਲ ਕੇ ਤੇ ਉਹਨਾਂ ਦੇ ਵਿੱਚ ਹੀ ਮੈਂ ਛੋਟੀ ਜਿਹੀ ਸੇਵਾ ਕਰਨ ਵਾਲਾ ਅਮਰਜੀਤ ਸ਼ੇਰਪੁਰੀ, ਤੇ ਸਾਰਿਆਂ ਨੇ ਰਲ ਕੇ ਨਾ ਇਹ ਅੱਜ ਸਾਰੇ ਗੀਤਕਾਰਾਂ ਨੂੰ ਪੰਜਾਬ ਦੇ ਨੂੰ ਇੱਥੇ ਇਕੱਠੇ ਕੀਤਾ। ਤੇ ਪਹਿਲਾਂ ਇਹ ਪੰਜਾਬ ਦੇ ਵਿੱਚ ਮੇਲਾ ਗੀਤਕਾਰਾਂ ਦਾ ਲੱਗਿਆ ਜੀ ਪੰਜਾਬੀ ਭਵਨ ਦੇ ਵਿੱਚ।
ਤੇ ਕਿਹੜਾ ਲੇਟ ਨਹੀਂ ਹੋ ਗਏ? ਕਾਫੀ ਸਾਲਾਂ ਬਾਅਦ ਕਰਾਇਆ ਗੀ- ਗੀਤਕਾਰਾਂ ਦਾ ਮੇਲਾ, ਪਹਿਲਾਂ ਹੋਣੇ ਚਾਹੀਦੇ ਸੀ।
ਜੀ। ਇਹ ਗੀਤਕਾਰਾਂ ਦਾ ਮੇਲੇ ਤਾਂ ਦੇਖੋ ਇਹ ਆ ਬਈ ਪਹਿਲਾਂ ਤਾਂ ਗੀਤਕਾਰ ਜਿਹੜੇ ਪਹਿਲਾਂ ਵੱਡੇ ਵੱਡੇ ਗੀਤਕਾਰ ਤਾਂ ਮਸ਼ਹੂਰ ਬਹੁਤ ਹੋ ਚੁੱਕੇ ਨੇ, ਪਰ ਅਜੇ ਸਾਡੇ ਨਾਲ ਜਿਹੜੇ ਬਹੁਤ ਹੀ ਅੱਛੇ ਗੀਤਕਾਰ ਨੇ ਉਹ ਲੋਕਾਂ ਤੋਂ ਅਜੇ ਲਾਂਭੇ ਸੀਗੇ। ਪਰ ਅੱਜ ਦੇ ਮੇਲੇ ਨੇ ਅੱਜ ਲੋਕਾਂ ਦੇ ਵਿੱਚ, ਸਮਾਜ ਦੇ ਵਿੱਚ ਇੱਕ ਉਹਨਾਂ ਗੀਤਕਾਰਾਂ ਨੂੰ ਇੱਕ ਵੱਖਰੀ ਪਛਾਣ ਦਿੱਤੀ ਆ। ਤੇ ਲੇਟ ਜ਼ਰੂਰ ਹੋਏ ਆ, ਚਲੋ ਦੇਰ ਆਏ ਦਰੁਸਤ ਹੋਏ। ਅੱਜ ਪੰਜਾਬੀ ਗੀਤਕਾਰ ਸਭਾ ਨੇ ਇਸ ਮੇਲੇ ਦਾ ਆਯੋਜਨ ਕਰਕੇ ਤੇ ਸਾਰੇ ਗੀਤਕਾਰਾਂ ਨੂੰ ਦੇਖੋ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ, ਸਾਰੇ ਦੇਸ਼ਾਂ ਤੋਂ ਚੱਲ ਕੇ ਨਾ ਸਾਡੇ ਗੀਤਕਾਰ ਇੱਥੇ ਪਹੁੰਚੇ ਹੋਏ।
ਸਰ, ਜਿਸ ਤਰ੍ਹਾਂ ਪਹਿਲੋਂ ਗ- ਗੀਤਕਾਰ ਹੁੰਦੇ ਸੀ, ਅੱਜ ਕੱਲ੍ਹ ਦੇ ਗੀਤਕਾਰ ਗੀਤ ਗਾ ਕੇ ਨਾਲ ਹੀ ਗਾਇਕ ਬਣ ਜਾਂਦੇ ਨੇ। ਪਹਿਲੇ ਗੀਤਕਾਰ ਵੀ ਗਾਇਕ ਬਣ ਸਕਦੇ ਸੀ?
ਦੇਖੋ ਜੀ, ਪਹਿਲਾਂ ਜਿਹੜੇ ਗੀਤਕਾਰ ਸਿਰਫ ਗਾਇਕ ਹੁੰਦੇ ਸੀ, ਉਹ ਲਿਖਦੇ ਨਹੀਂ ਸੀ, ਬਹੁਤ ਘੱਟ ਸੀ ਜਿਹੜੇ ਗੀਤਕਾਰ ਜਿਹੜੇ ਗਾਇਕ ਬਣ ਚੁੱਕੇ। ਪਰ ਇਹ ਆ ਵੀ ਹੁਣ ਗੀਤਕਾਰਾਂ ਦੀ ਜੱਗ ਖੁੱਲ੍ਹ ਚੁੱਕੀ ਹੈ ਤੇ ਕਈ ਐਸੇ ਗੀਤਕਾਰ ਨੇ ਜਿਹੜੇ ਗਾਇਕ ਬਣ ਚੁੱਕੇ ਨੇ, ਸਮਾਜ ਨੇ ਉਹਨਾਂ ਨੂੰ ਪ੍ਰਵਾਨ ਵੀ ਕੀਤਾ।
ਠੀਕ ਹੈ।
ਜਿਸ ਤਰ੍ਹਾਂ ਦੇਖੋ ਜਸਵੰਤ ਸੰਦੀਲਾ ਜੀ, ਉਹ ਵੀ ਗੀਤਕਾਰ ਪਹਿਲਾਂ ਫਿਰ ਗਾਇਕ ਬਣੇ। ਪਾਲੀ ਦੇਤਵਾਲੇ ਜੀ ਗੀਤਕਾਰ ਪਹਿਲਾਂ ਫਿਰ ਗਾਇਕ ਬਣੇ, ਤੇ ਇਹਨਾਂ ਦੇ ਹਿੱਸੇ ਹਿੱਸੇ ਹੌਲੀ ਹੌਲੀ ਆ ਰਿਹਾ ਤੇ ਹੁਣ ਵੀ ਕਈ ਐਸੇ ਗੀਤਕਾਰ ਨੇ ਜਿਹੜੇ ਨਾਲ ਗਾਇਕ ਵੀ ਨੇ।
ਅਮਰ ਸਿੰਘ ਸ਼ੇਰਪੁਰੀ ਬਾਰੇ ਕਹਿਣਾ ਚਾਹੁੰਦੇ, ਪੰਜਾਬੀ ਗਾਇਕ ਸੀ।
ਜੀ, ਪੰਜਾਬੀ ਗਾਇਕ ਅਮਰ ਸਿੰਘ ਸ਼ੇਰਪੁਰੀ ਜਿਹੜੇ ਸਵਰਗ ਸਿਧਾਰ ਚੁੱਕੇ ਨੇ, ਬਹੁਤ ਅੱਛੇ ਗਾਇਕ ਸੀਗੇ ਤੇ ਜਿਨ੍ਹਾਂ ਦੇ ਬਹੁਤ ਗੀਤ ਪ੍ਰਵਾਨ ਚੜ੍ਹੇ ਆ। ਔਰ ਸੁਰਿੰਦਰ ਮੋਹਣੀ ਜੀ ਦੇ ਨਾਲ ਤੇ ਹੋਰ ਕਈ ਗਾਇਕਾਂ, ਰਣਜੀਤ ਕੌਰ ਜੀ ਦੇ ਨਾਲ ਸਭ ਤੋਂ ਪਹਿਲਾਂ ਜਿਹੜਾ ਉਹਨਾਂ ਦਾ ਗੀਤ ਆਇਆ ਸੀ ਮਾਹੀ ਵੇ ਮਾਹੀ ਮੈਨੂੰ ਭੰਗ ਚੜ੍ਹ ਗਈ, ਨਾਰੇ ਨੀ ਕਪੱਤੀਏ ਪੀ ਹੋਰ ਪੀ, ਉਹ ਸਾਡੇ ਬਹੁਤ ਹੀ ਬਹੁਤ ਅੱਛੇ ਗਾਇਕ ਸੀ ਅਮਰ ਸਿੰਘ ਸ਼ੇਰ।